ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਤੇ ਨਾਲ ਆਪਾਂ ਅਰਥ ਵੀ ਸਿੱਖਣੇ ਨੇ ਗੁਰਬਾਣੀ ਦੇ, ਕਿਉਂਕਿ ਸ਼ਬਦ ਬਹੁਤ ਮਹਿੰਗਾ ਹੈ ਤੇ ਸੱਤ ਸੌ ਪੰਦਰਾਂ ਅੰਗ ਤੇ ਆਉਂਦਾ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਟੋਡੀ ਮਹੱਲਾ ਪੰਜਵਾਂ। ਗਰਭ ਗਹਿਲੜੋ ਮੂਰੜੋ ਹੀਓ ਰੇ। ਹੁਣ ਸੰਗਤ ਜੀ, ਗਰਭ ਬੋਲਣਾ ਪੋਲਾ ਸ਼ਬਦ ਹੈ, ਗਰਭ ਨਹੀਂ ਕਹਿ ਦੇਣਾ, ਧਿਆਨ ਰੱਖਣਾ। ਇੱਥੇ ਬੱਬੇ ਦੇ ਨਾਲ ਆਇਆ ਹੈ, ਜਿੱਥੇ ਬੱਬੇ ਦੇ ਨਾਲ ਆਵੇ, ਗੱਗਾ ਰਾਰਾ ਬੱਬਾ ਆਵੇ, ਗਰਭ ਦਾ ਮਤਲਬ ਹੁੰਦਾ ਹੈ ਹੰਕਾਰ, ਤੇ ਜੇ ਇੱਥੇ ਭੱਬਾ ਆ ਜਾਏ ਫਿਰ ਉਹਨੂੰ ਗਰਭ ਹੁੰਦਾ ਕੁੱਖ। ਭੱਬੇ ਦੇ ਨਾਲ ਅਰਥ ਬਦਲ ਜਾਂਦਾ ਹੈ, ਇਸ ਕਰਕੇ ਧਿਆਨ ਰੱਖਣਾ। ਗਰਭ ਗਹਿਲੜੋ ਮੋਰੜੋ ਹੀਓ ਰੇ। ਮੂੜੜੋ ਦੋ ਰਾੜੇ ਲੱਗੇ ਨੇ, ਦੋ ਰਾੜਿਆਂ ਦੀ ਆਵਾਜ਼ ਉਚਾਰਨ ਹੋਵੇ। ਮੂੜੜੋ ਮੂੜੜੋ ਹੀਓ, ਹਾਹੇ ਬਿਹਾਰੀ ਊੜੇ ਦਾ ਮੂੰਹ ਖੁੱਲ੍ਹਾ, ਹੀਓ ਰੇ। ਅਰਥ ਕਰਦੇ ਨੇ ਸਤਿਗੁਰੂ ਜੀ, ਕਹਿੰਦੇ ਹੇ ਭਾਈ, ਮੂਰਖ ਹਿਰਦਾ ਹੰਕਾਰ ਵਿੱਚ ਝੱਲਾ ਹੋਇਆ ਰਹਿੰਦਾ ਹੈ। ਹੀਓ ਮਹਿਰਾਜ ਰੀ ਮਾਇਓ, ਮਹਿਰਾਜ ਰੀ ਮਾਇਓ, ਪਾਠ ਵੱਖਰੇ ਵੱਖਰੇ ਨੇ, ਧਿਆਨ ਰੱਖਣਾ। ਹੀਓ ਮਹਿਰਾਜ ਰੀ ਮਾਇਓ, ਕਹਿੰਦੇ ਇਸ ਹਿਰਦੇ ਨੂੰ ਮਹਾਰਾਜ ਪ੍ਰਭੂ ਦੀ ਮਾਇਆ ਨੇ, ਅੱਗੇ ਪੰਕਤੀ ਵੀ ਦੱਸਦੇ ਨੇ, ਡੀਹਰ ਨਿਆਈ ਮੋਹਿ ਫਾਕਿਓ ਰੇ, ਕਹਿੰਦੇ ਮੱਛੀ ਦੇ ਵਾਂਗ ਮੋਹ ਵਿੱਚ ਫਸਾ ਰੱਖਿਆ ਹੈ, ਜਿਵੇਂ ਮੱਛੀ ਨੂੰ ਕੁੰਡੀ ਵਿੱਚ ਫਸਾ ਦਿੰਦੇ ਨੇ। ਕਹਿੰਦੇ ਡੀਹਰ ਨਿਆਈ ਮੋਹਿ ਫਾਕਿਓ ਰੇ, ਰੇ ਵੱਖਰਾ ਪਾਠ ਹੈ, ਫਾਕਿਓ ਰੇ ਰਹਾਉ। ਘਣੋ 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 ਸਦ ਲੋੜੈ, ਲੋੜੇ ਨਹੀਂ ਕਹਿ ਦੇਣਾ, ਲੋੜੈ ਦਲਾਵਾਂ ਦੇ ਨਾਲ ਉਚਾਰਨ ਕਰਨਾ, ਧਿਆਨ ਰੱਖਣਾ। ਘਣੋ ਨਾਣੇ ਦੀ ਆਵਾਜ਼ ਉਚਾਰਨ ਹੋਵੇ, ਘੰਨੋ ਘੰਨੋ ਨਹੀਂ ਕਹਿ ਦੇਣਾ। ਘਣੋ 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 ਸਦ ਲੋੜੈ। ਬਿਨ ਲਹਿਣੇ ਕੈਠੈ, ਦੋ ਦਲਾਵਾਂ ਲੱਗੀਆਂ, ਕੈਂਠੇ ਨਹੀਂ ਕਹਿ ਦੇਣਾ। ਕਈ ਸੰਗਤਾਂ ਬਿੰਦੀ ਲਾ ਕੇ ਪੜ੍ਹ ਜਾਂਦੀਆਂ, ਧਿਆਨ ਰੱਖਣਾ ਸੰਗਤ ਜੀ, ਬਿੰਦੀ ਤੋਂ ਰਹਿਤ ਪੜ੍ਹਨਾ ਤੇ ਦਲਾਵਾਂ ਉਚਾਰਨ ਕਰਨੀ ਹੈ। ਕੈਠੈ ਪਾਇਓ ਰੇ, ਇਹਦਾ ਅਰਥ ਕਰਦੇ ਨੇ ਪੰਚਮ ਪਾਤਸ਼ਾਹ ਮਹਾਰਾਜ ਜੀ, ਕਹਿੰਦੇ ਹੇ ਭਾਈ, ਮੋਹ ਦੇ ਵਿੱਚ ਫਸਿਆ ਹੋਇਆ ਹਿਰਦਾ ਸਦਾ ਬਹੁਤ ਬਹੁਤ ਮਾਇਆ ਮੰਗਦਾ ਹੈ ਤੇ ਅੱਠੇ ਪਹਿਰ ਮੰਗਦਾ ਹੀ ਰਹਿੰਦਾ ਹੈ। ਕਹਿੰਦੇ ਪਰ ਭਾਗਾਂ ਤੋਂ ਬਿਨਾਂ ਕਿੱਥੋਂ ਪ੍ਰਾਪਤ ਕਰੇਗਾ? ਜਦੋਂ ਭਾਗਾਂ ਦੇ ਵਿੱਚ ਲਿਖੀ ਨਹੀਂ ਮਾਇਆ ਤੇ ਪ੍ਰਾਪਤ ਕਿਵੇਂ ਹੋਵੇਗੀ? ਅੱਗੇ ਸਤਿਗੁਰੂ ਜੀ ਬਚਨ ਕਰਦੇ ਨੇ, ਮਹਿਰਾਜ ਰੋ ਗਾਥ ਵਾਹੂ ਸਿਓ ਲੁਭੜਿਓ, ਲੁਭੜਿਓ, ਇੱਥੇ ਵਿਸਰਾਮ ਲਾਉਣਾ, ਇੱਥੇ ਧਿਆਨ ਰੱਖਣਾ, ਲੋਭੜਿਓ ਨਹੀਂ ਕਹਿ ਦੇਣਾ ਸੰਗਤ ਜੀ। ਮਹਿਰਾਜ ਰੋ ਗਾਥ, ਗਾਥ ਵਾਹੂ ਸਿਓ ਲੁਬੜਿਓ, ਇੱਥੇ ਵਿਸਰਾਮ ਹੈ। ਨਿਹਭਾਗੜੋ, ਇਹ ਪਾਠ ਇਕੱਠਾ ਹੈ, ਨਿਹਭਾਗੜੋ, ਨਿਹਭਾਗੜੋ ਭਾਹੇ, ਭਾਹੇ, ਪਾਏ ਨਹੀਂ ਕਹਿ ਦੇਣਾ, ਭੱਬੇ ਦੀ ਆਵਾਜ਼ ਉਚਾਰਨ ਕਰਨੀ ਹੈ, ਭਾਹੇ, ਭਾਹੇ ਸੰਜੋਇਓ ਰੇ, ਸੰਜੋਇਓ ਪਾਠ ਇਕੱਠਾ ਹੈ। ਸੰਜੋਇਓ ਰੇ ਅਰਥ ਕਰਦੇ ਨੇ, ਕਹਿੰਦੇ ਹੇ ਭਾਈ, ਮਹਾਰਾਜ ਦਾ ਦਿੱਤਾ ਹੋਇਆ ਇਹ ਸਰੀਰ ਹੈ ਤੇ ਇਸੇ ਦੇ ਨਾਲ ਮੂਰਖ ਜੀਵ ਮੋਹ ਕਰਦਾ ਰਹਿੰਦਾ ਹੈ। ਨਿਭਾਗਾ ਮਨੁੱਖ ਆਪਣੇ ਮਨ ਨੂੰ ਤ੍ਰਿਸ਼ਨਾ ਦੀ ਅੱਗ ਨਾਲ ਜੋੜੀ ਰੱਖਦਾ ਹੈ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ। ਸੁਣ ਮਨ ਸੀਖ ਸਾਧੂ ਜਨ ਸਗਲੋ, ਇੱਥੇ ਵਿਸਰਾਮ ਲਾਉਣਾ ਸਗਲੋ ਤੇ। ਥਾਰੇ ਸਗਲੇ ਪ੍ਰਾਸ਼ਤ, ਪ੍ਰਾਸ਼ਤ ਮਿਟਿਓ ਰੇ। ਹੇ ਮਨਾ, ਸਾਰੇ ਸਾਧੂ ਜਨਾਂ ਦੀ ਸਿੱਖਿਆ ਸੁਣਿਆ ਕਰ, ਕਹਿੰਦੇ ਇਸ ਦੀ ਬਰਕਤ ਦੇ ਨਾਲ ਤੇਰੇ ਸਾਰੇ ਪਾਪ ਮਿਟ ਜਾਣਗੇ। ਅੱਗੇ ਸਤਿਗੁਰੂ ਜੀ ਬਚਨ ਕਰਦੇ ਨੇ, ਜਾ ਕੋ ਲਹਿਣੋ ਮਹਿਰਾਜ ਰੀ ਗਾਠੜੀਓ। ਇਹ ਧਿਆਨ ਰੱਖਣਾ, ਗੰਠੜੀਓ ਨਹੀਂ ਕਹਿ ਦੇਣਾ, ਬਿੰਦੀ ਤੋਂ ਬਿਨਾਂ, ਟਿੱਪੀ ਤੋਂ ਬਿਨਾਂ ਉਚਾਰਨ ਕਰਨਾ ਹੈ, ਗਾਠੜੀਓ। ਜਨ ਨਾਨਕ ਗਰਭਾਸ ਨਾ ਪੌੜਿਓ ਰੇ, ਪੌੜਿਓ ਰੇ। ਸੋ ਇਸ ਦਾ ਅਰਥ ਸਤਿਗੁਰੂ ਜੀ ਬਚਨ ਕਰਦੇ ਨੇ, ਕਹਿੰਦੇ ਹੇ ਨਾਨਕ ਦਾਸ, ਕਹਿੰਦੇ ਆਖ ਮਹਾਰਾਜ ਦੇ ਖਜ਼ਾਨੇ ਵਿੱਚੋਂ ਜਿਸ ਦੇ ਭਾਗਾਂ ਵਿੱਚ ਕੁਝ ਪ੍ਰਾਪਤ ਲਿਖੀ ਹੈ, ਕਹਿੰਦੇ ਉਹ ਜੂਨਾਂ ਦੇ ਵਿੱਚ ਨਹੀਂ ਪੈਂਦੇ। ਸੋ ਸੰਗਤ ਜੀ, ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕਰ ਲਿਆ ਹੈ, ਨਾਲ ਆਪਾਂ ਸੰਥਿਆ ਵੀ ਕੀਤੀ ਏ, ਨਾਲ ਆਪਾਂ ਅਰਥ ਵੀ ਸਿੱਖੇ ਨੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ। ਪਲੇ ਲਿਸਟ ਵਿੱਚ ਜਾ ਕੇ ਤੁਸੀਂ ਦਰਸ਼ਨ ਕਰੋਗੇ, ਸਰਵਣ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।